ਹਰ ਰੋਜ਼ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਵੀਡੀਓ ਜਾਂਦੀਆਂ ਨੇ ਵੀ ਫਲਾਣੇ ਪਿੰਡ ਦੇ ਵਿੱਚ ਵਾਇਰਸ ਰੋਗ ਦੇ ਕਰਕੇ ਝੋਨਾ ਕਿਸਾਨ ਨੂੰ ਵਾਹੁਣਾ ਪੈ ਗਿਆ। ਕੱਲ੍ਹ ਮੈਨੂੰ ਵੀ ਇੱਕ ਫੋਨ ਆਇਆ ਸੀ ਕਿਸਾਨ ਦਾ ਨਾਭੇ ਤੋਂ, ਉਹਦੀ ਵੀ 60-65 ਦਿਨ ਦੀ ਫਸਲ ਜਿਹੜੀ ਖਰਾਬ ਹੋ ਗਈ ਤੇ ਕਿਸਾਨ ਵਾਹੁਣ ਦੇ ਲਈ ਤਿਆਰ ਹੋ ਗਿਆ। ਦੁੱਖ ਤਾਂ ਬੜਾ ਲੱਗਦਾ ਜਦੋਂ ਕਿਸਾਨ ਦੀ 60-65 ਦਿਨ ਦੀ ਫਸਲ ਕਿਸਾਨ ਵਾਹੁਣ ਦੇ ਲਈ ਤਿਆਰ ਹੋ ਜਾਂਦਾ। ਪਰ ਜਦੋਂ ਕਿਸਾਨ ਝੋਨਾ ਵੱਢਣ ਤੋਂ ਬਾਅਦ ਨਾੜ ਨੂੰ ਅੱਗ ਲਾਉਂਦੇ ਆ ਨਾ, ਉਦੋਂ ਸੈਟੇਲਾਈਟ ਲਾਈਟ ਵਾਧੂ ਕੰਮ ਕਰਦੀ ਆ। ਸਰਕਾਰੀ ਮੁਲਾਜ਼ਮ ਵੀ ਜਿੰਨੇ ਹੁੰਦੇ ਆ ਜ਼ਿਮੀਂਦਾਰ 'ਤੇ ਛਾਪਾ ਮਾਰ ਲੈਂਦੇ ਆ, ਅੱਗ ਬੁਝਾ ਜਾਂਦੇ ਆ। ਪਰ ਅੱਜ ਉਹ ਸੈਟੇਲਾਈਟ ਲਾਈਟਾਂ ਪਤਾ ਨਹੀਂ ਕਿੱਥੇ ਗਈਆਂ। ਕਿਸੇ ਨੇ ਇਹ ਸਵਾਲ ਨਹੀਂ ਉਠਾਇਆ ਵੀ ਅੱਜ ਉਹ ਸੈਟੇਲਾਈਟ ਲਾਈਟਾਂ ਕਿੱਥੇ ਨੇ। ਜਿੱਥੇ ਕੋਈ ਸਰਕਾਰੀ ਚਾਹੇ MLA ਆਉਂਦਾ, ਚਾਹੇ MP ਆਉਂਦਾ, ਅੱਜ ਤੱਕ ਜਿਹੜੇ ਮੂਹਰੇ ਲੱਗੇ ਫਿਰਦੇ ਆ ਸਰਕਾਰ ਦੇ, ਹੈ ਨਾ, ਅੱਜ ਤੱਕ ਉਹਨੇ ਕਿਸੇ ਨੇ ਸਵਾਲ ਨਹੀਂ ਕੀਤਾ ਯਾਰ ਵੀ ਜਿਹੜਾ ਉੱਪਰਲਾ ਸਿਸਟਮ ਹੈ ਅੱਜ ਉਹ ਕਿੱਧਰ ਗਿਆ। ਅੱਜ ਕਿਸਾਨ 60-65 ਦਿਨ, 70 ਦਿਨ ਦੀ ਫਸਲ ਵਾਹ ਰਿਹਾ। ਫਸਲ ਦੇ ਵਿੱਚ ਤਾਂ ਸਪਰੇਅ ਕਰਨ ਦਾ ਸਮਾਂ ਸੀਗਾ, ਹੁਣ ਕਿਸਾਨ ਫਸਲ ਵਾਹੀ ਜਾਂਦਾ, ਕੋਈ ਝੋਨਾ ਵਾਹੀ ਜਾਂਦਾ, ਕੋਈ 20 ਦਿਨ ਦਾ ਝੋਨਾ ਵਾਹੀ ਜਾਂਦਾ, ਕੋਈ 25 ਦਿਨ ਦਾ ਵਾਹੀ ਜਾਂਦਾ, ਜਿਹਨੂੰ ਲੇਟ ਲਾਇਆ ਗਿਆ, ਵਿੱਚ 70-70, 75-75 ਦਿਨ ਦੇ ਝੋਨੇ ਹੀ ਵਾਹੇ ਆ। ਕੋਈ ਇਹ ਅਗੇਤੇ ਜਾਂ ਪਛੇਤੇ ਨਾਲ ਨਹੀਂ ਹੈਗੇ, ਸਾਰੀਆਂ ਹੀ ਕਿਸਮਾਂ ਦੇ ਵਿੱਚ ਸਾਰੇ ਏਰੀਏ ਦੇ ਵਿੱਚ ਖੌਰੂ ਪਾਇਆ ਹੋਇਆ। ਮਾਲਵੇ ਦੇ ਵਿੱਚ ਵੀ ਆਉਣ ਲੱਗ ਗਿਆ, ਪੁਆਧ ਏਰੀਏ ਦੇ ਵਿੱਚ ਤਾਂ ਅੱਤ ਹੀ ਕਰਵਾਤੀ ਇਹਨੇ।